ਆਪ ਨੇ ਪਾਰਟੀ ਚੋਂ ਕੱਢੇ ਇਹ ਦੋ ਵੱਡੇ ਆਗੂ, ਪੰਜਾਬ 'ਚ ਹੋ ਗਿਆ ਚੋਣਾਂ ਦਾ ਐਲਾਨ। ਕਿਹੜੀ ਤਰੀਕ ਨੂੰ ਪੈਣਗੀਆਂ ਵੋਟਾਂ, ਇਹਦੇ ਬਾਰੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦੇ ਹਾਂ ਕਿ ਆਖਰਕਾਰ ਆਮ ਆਦਮੀ ਪਾਰਟੀ ਦੇ ਅੰਦਰ ਪਿਆ ਭਚੀਕੜ ਕਿਸ ਪਾਸੇ ਵੱਲ ਨੂੰ ਜਾ ਰਿਹਾ ਹੈ। ਆਏ ਦਿਨ ਪਾਰਟੀ ਦੇ ਅੰਦਰ ਵੱਡੇ ਖਿਲਾਰੇ ਪੈ ਰਹੇ ਨੇ, ਇੱਥੋਂ ਤੱਕ ਕਿ ਆਪ ਦੀ ਰਾਜਧਾਨੀ ਕਹੇ ਜਾਂਦੇ ਸੰਗਰੂਰ 'ਚ ਵੀ ਖਿਲਾਰੇ ਪੈ ਰਹੇ ਨੇ। ਇਹਦੇ ਬਾਰੇ ਵੀ ਗੱਲ ਕਰਾਂਗੇ, ਪਰ ਨਾਲ ਦੀ ਨਾਲ ਤੁਹਾਡੀ ਪੀੜ ਇਹਦੇ ਬਾਰੇ ਵੀ ਗੱਲ ਕਰਾਂਗੇ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਖਬਰ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ, ਜੇਕਰ ਤੁਸੀਂ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰ ਲੈਣਾ। ਜੇਕਰ ਟੱਲੀ ਵਾਲਾ ਬਟਨ ਯਾਨੀ ਕਿ ਬੈਲ ਆਈਕਨ ਨਹੀਂ ਦੱਬਿਆ, ਉਹ ਵੀ ਦੱਬ ਲੈਣਾ ਤਾਂ ਜੋ ਤੁਹਾਡੇ ਤੱਕ ਨਵੀਆਂ ਖਬਰਾਂ ਦੇ ਨੋਟੀਫਿਕੇਸ਼ਨ ਸਮੇਂ ਸਿਰ ਅੱਪੜਦੇ ਰਹਿਣ। ਆਮ ਆਦਮੀ ਪਾਰਟੀ ਦੇ ਅੰਦਰ ਖਿਲਾਰਾ ਇਸ ਪ੍ਰਕਾਰ ਹੈ ਕਿ ਜਿਹਦੇ ਬਾਰੇ ਤੁਸੀਂ ਕਹਿ ਸਕਦੇ ਹੋ ਕਿ ਬਿਆਨ ਕਰਨਾ ਹੀ ਮੁਸ਼ਕਲ ਹੋ ਗਿਆ। ਆਮ ਆਦਮੀ ਪਾਰਟੀ ਦੀ ਰਾਜਧਾਨੀ ਹੋਵੇ, ਉੱਥੇ ਕਿਹਾ ਜਾਂਦਾ ਹੈ ਕਿ ਇੱਕ ਆਗੂ ਦੂਜੇ ਦੀਆਂ ਲੱਤਾਂ ਖਿੱਚਦਾ ਹੈ, ਦੂਜਾ ਤੀਜੇ ਦੀਆਂ, ਤੇ ਇਸੇ ਕਰਕੇ ਜਿਹੜਾ ਦਾ ਘੋਲ ਮਚੋਲ ਜਿਹੜਾ ਉਹ ਪਿਆ ਹੋਇਆ। ਪਰ ਆਮ ਆਦਮੀ ਪਾਰਟੀ ਨੇ ਦੋ ਆਗੂ ਛਾਂਗ ਕੇ ਰੱਖ ਦਿੱਤੇ। ਆਮ ਆਦਮੀ ਪਾਰਟੀ ਦੇ ਲਈ ਅਹਿਮ ਆਗੂ ਸੀ। ਆਮ ਆਦਮੀ ਪਾਰਟੀ ਦੇ ਵਿੱਚ ਇਹਨਾਂ ਆਗੂਆਂ ਦੀ ਚੰਗੀ ਖਾਸੀ ਪੈਠ ਸੀ। ਆਮ ਆਦਮੀ ਪਾਰਟੀ ਨੇ ਦੋ ਆਗੂਆਂ ਨੂੰ ਬਾਹਰ ਦਾ ਰਸਤਾ ਵਿਖਾਇਆ, ਪਰ ਵਿਖਾਇਆ ਸਿਰਫ 6 ਮਹੀਨਿਆਂ ਲਈ ਹੈ। ਇਹ ਇੱਕ ਹੈਰਾਨੀ ਵਾਲੀ ਗੱਲ ਹੈ। ਆਮ ਆਦਮੀ ਪਾਰਟੀ ਨੇ ਸਾਬਕਾ ਜ਼ਿਲ੍ਹਾ ਪ੍ਰਧਾਨ ਮੋਗਾ ਹਰਮਨਜੀਤ ਸਿੰਘ ਨਿਹਾਲ ਸਿੰਘ ਵਾਲਾ ਨੂੰ ਪਾਰਟੀ ਦੇ ਵਿੱਚੋਂ ਬਾਹਰ ਦਾ ਰਾਹ ਦਿਖਾ ਦਿੱਤਾ ਹੈ। ਇਲਜ਼ਾਮ ਬੜੇ ਗੰਭੀਰ ਲੱਗੇ ਨੇ ਉਹਨਾਂ ਦੇ। ਉਹਨਾਂ ਨੂੰ ਕਹਿੰਦੇ ਕਿ ਤੁਸੀਂ ਦੂਜੇ ਵਰਕਰਾਂ ਨੂੰ ਭੜਕਾ ਰਹੇ ਹੋ ਕਿ ਤੁਸੀਂ ਪਾਰਟੀ ਦੇ ਖਿਲਾਫ ਬੋਲੋ, ਤੁਸੀਂ ਪਾਰਟੀ ਦੀਆਂ ਨੀਤੀਆਂ ਦੀ ਆਲੋਚਨਾ ਕਰ ਰਹੇ ਹੋ, ਤੁਸੀਂ ਪਾਰਟੀ ਦੇ ਵਿਰੁੱਧ ਨੈਗੇਟਿਵ ਪ੍ਰੋਪੇਗੈਂਡਾ ਕਰ ਰਹੇ ਹੋ ਤੇ ਦੂਜੇ ਵਰਕਰਾਂ ਨੂੰ ਭੜਕਾ ਰਹੇ ਹੋ। ਇਸੇ ਨਾਲ ਹੀ ਰਿੰਪੀ ਗਰੇਵਾਲ, ਜੋ ਕਿ ਮਹਿਲਾ ਵਿੰਗ ਦੀ ਉਪ ਪ੍ਰਧਾਨ ਨੇ ਤੇ ਜੇਲ੍ਹ ਸੁਧਾਰ ਬੋਰਡ ਦੀ ਮੈਂਬਰ ਨੇ, ਉਹਨਾਂ ਨੂੰ ਵੀ ਪਾਰਟੀ ਨੇ ਬਾਹਰ ਦਾ ਰਾਹ ਵਿਖਾ ਦਿੱਤਾ ਹੈ। ਮਾਮਲਾ ਇਹ ਹੈ ਕਿ ਆਮ ਆਦਮੀ ਪਾਰਟੀ ਦੇ ਜਿਹੜੇ ਹਰਮਨਜੀਤ ਸਿੰਘ ਨੇ, ਉਹਨਾਂ ਨੇ ਪੰਜਾਬ ਦੇ ਵਿੱਚ ਲਿਆਂਦੀ ਗਈ ਲੈਂਡ ਪੂਲਿੰਗ ਨੀਤੀ ਜਿਹੜੀ ਹੈ ਉਹਦੇ ਵਿਰੁੱਧ ਆਵਾਜ਼ ਚੱਕੀ ਸੀ, ਉਹਦੇ ਵਿਰੁੱਧ ਬੋਲੇ ਸੀ ਤੇ ਕਹਿਣ ਵਾਲੇ ਤੇ ਵੀ ਕਹਿੰਦੇ ਆ ਕਿ ਉਹ ਭਗਵੰਤ ਮਾਨ ਦੇ ਖੇਮੇ ਦੇ ਵਿੱਚੋਂ ਸੀ। ਕੀ ਭਗਵੰਤ ਮਾਨ ਦੇ ਖੇਮੇ ਦੇ ਵਿੱਚੋਂ ਬੰਦੇ ਛਾਂਗੇ ਜਾ ਰਹੇ ਨੇ? ਕੀ ਭਗਵੰਤ ਮਾਨ ਦੇ ਖੇਮੇ ਨੂੰ ਛੋਟਾ ਕਰਨ ਦੀਆਂ ਕੋਸ਼ਿਸ਼ਾਂ ਆਮ ਆਦਮੀ ਪਾਰਟੀ 'ਚ ਚੱਲ ਰਹੀਆਂ? ਆਮ ਆਦਮੀ ਪਾਰਟੀ ਦੀ ਲੜਾਈ ਹੈ ਜਿਹੜੀ ਉਹ ਵੱਸੋਂ ਬਾਹਰ ਵੀ ਹੈ ਤੇ ਸਮਝੋਂ ਬਾਹਰ ਵੀ ਹੈ ਕਿ ਕੌਣ ਕਿਹਦੇ ਖਿਲਾਫ ਕੀ ਕਰ ਰਿਹਾ, ਕੌਣ ਕਿਹਦੇ ਖਿਲਾਫ ਨਹੀਂ। ਆਮ ਆਦਮੀ ਪਾਰਟੀ ਦੇ ਅੰਦਰ ਸਾਜ਼ਿਸ਼ਾਂ ਦਾ ਦੌਰ ਆਪਣੇ ਸਿਖਰ ਤੇ ਹੈ। ਆਮ ਆਦਮੀ ਪਾਰਟੀ ਇਸ ਮਾਹੌਲ ਦੇ ਵਿੱਚ 92 94 ਐਮਐਲਏ ਹੋਣ ਦੇ ਬਾਵਜੂਦ ਵੀ ਅੰਤਰਕਲਹ ਦਾ ਸਭ ਤੋਂ ਵੱਧ ਸ਼ਿਕਾਰ ਹੈ। ਲੋਕ ਗੱਲਾਂ ਕਰਦੇ ਆ ਕਿ ਕਾਂਗਰਸ ਦੇ ਵਿੱਚ ਅੰਤਰਕਲਹ ਹੈ। ਕਾਂਗਰਸ 'ਚ ਤਾਂ ਅੰਤਰਕਲਹ ਹੋਣੀ ਸੁਭਾਵਿਕ ਸੀ। ਇੱਕ ਤਾਂ ਇਹ ਕਾਂਗਰਸ ਦੀ ਰਵਾਇਤ ਹੈ, ਯਾਨੀ ਕਿ ਟ੍ਰੈਡੀਸ਼ਨ ਹੈ, ਉਹਦੇ ਵਿੱਚ ਇਹ ਅੰਤਰਕਲਹ ਉਹਦੀ ਹਾਈ ਕਮਾਂਡ ਦੇ ਥਰੂ ਹੀ ਬੀਜੀ ਗਈ ਤੇ ਉਹ ਹੁੰਦੀ ਵੀ ਆਈ।
ਪਰ ਉਸ ਤੋਂ ਵੀ ਕਈ ਗੁਣਾ ਜ਼ਿਆਦਾ ਆਮ ਆਦਮੀ ਪਾਰਟੀ 'ਚ। ਹੁਣ ਇਹ ਦੋ ਆਗੂ ਕੱਢ ਦਿੱਤੇ ਗਏ। ਜਿਹੜੇ ਹਰਮਨਜੀਤ ਸਿੰਘ ਆ, ਉਹਨਾਂ ਬਾਰੇ ਤਾਂ ਸਿੱਧਮ ਸਿੱਧਾ ਇਲਜ਼ਾਮ ਹੈ, ਪਾਰਟੀ ਨੇ ਕਿਹਾ ਕਿ ਤੁਸੀਂ ਜਿਹੜਾ ਉਹ ਪਾਰਟੀ ਦੇ ਵਿਰੁੱਧ, ਪਾਰਟੀ ਦੀ ਲੀਡਰਸ਼ਿਪ ਨੂੰ ਮਾੜਾ ਚੰਗਾ ਬੋਲਦੇ ਸੀ। ਅਸਲ 'ਚ ਉਹਨਾਂ ਨੇ ਦਿੱਲੀ ਵਾਲਿਆਂ ਤੇ ਸੂਈ ਐਨ ਚੰਗੀ ਤਰ੍ਹਾਂ ਨਾਲ ਖੋਭ ਦਿੱਤੀ ਸੀ, ਜਿਹਦੀ ਚੀਸ ਜਿਹੜੀ ਆ ਉਹ ਦਿੱਲੀ ਵਾਲਿਆਂ ਤੇ ਪੈਣੀ ਜ਼ਰੂਰੀ ਵੀ ਸੀ ਤੇ ਲਾਜ਼ਮੀ ਵੀ ਸੀ। ਉਹ ਹੋਇਆ ਵੀ ਇੰਜ। ਹਰਮਨਜੀਤ ਸਿੰਘ ਨੇ ਆਮ ਆਦਮੀ ਪਾਰਟੀ ਦੀ ਦਿੱਲੀ ਦੀ ਲੀਡਰਸ਼ਿਪ ਦੀ ਜਿਹੜੀ ਸੋਨੇ ਵਾਲੀ ਮੁਰਗੀ, ਲੈਂਡ ਪੂਲਿੰਗ ਪਾਲਿਸੀ ਸੀ, ਉਹਨੂੰ ਬਹੁਤ ਭੰਡਿਆ ਤੇ ਉਹਨਾਂ ਨੇ ਬਹੁਤ ਸੁਰਖੀਆਂ ਵੀ ਬਟੋਰੀਆਂ ਤੇ ਪੰਜਾਬ ਦੇ ਵਿੱਚ ਉਸ ਲੈਂਡ ਪੂਲਿੰਗ ਨੀਤੀ ਦੇ ਖਿਲਾਫ ਪ੍ਰੋਪੇਗੈਂਡਾ ਤੇ ਨੈਰੇਟਿਵ ਸੈੱਟ ਕਰਨ, ਜਿਹੜਾ ਕਿ ਲੋਕ ਭਲਾਈ ਦਾ ਸੀ, ਅਲਟੀਮੇਟਲੀ ਤਾਂ ਉਹ ਲੋਕਾਂ ਦੇ ਹਿੱਤ 'ਚ ਸੀਗਾ, ਉਹ 'ਚ ਉਹਨਾਂ ਦਾ ਇੱਕ ਵੱਡਾ ਯੋਗਦਾਨ ਹੈਗਾ ਆ। ਅੱਗੇ ਗੱਲ ਕਰਦੇ ਹਾਂ ਚੋਣਾਂ ਦੀ। ਪੰਜਾਬ ਦੇ ਵਿੱਚ ਇੱਕ ਜਿਮਨੀ ਚੋਣ ਦੀ ਜਿਹੜੀ ਆ ਐਲਾਨ ਹੈ ਜਿਹੜਾ ਉਹ ਕਰ ਦਿੱਤਾ ਗਿਆ ਹੈ। ਜਿਮਨੀ ਚੋਣ ਹੋਣ ਜਾ ਰਹੀ ਹੈ 24 ਅਕਤੂਬਰ ਨੂੰ, ਇਹਦੇ ਲਈ ਵੋਟਾਂ ਪਾਈਆਂ ਜਾਣਗੀਆਂ। ਇਹ ਚੋਣ ਹੋਣ ਜਾ ਰਹੀ ਹੈ ਪੰਜਾਬ ਦੀ ਰਾਜ ਸਭਾ ਸੀਟ ਦੇ ਲਈ। ਪੰਜਾਬ 'ਚੋਂ ਤੁਹਾਨੂੰ ਪਤਾ ਹੀ ਹੈ ਕਿ ਇੱਕ ਸੀਟ ਜਿਹੜੀ ਸੰਜੀਵ ਅਰੋੜਾ, ਜੋ ਕਿ ਲੁਧਿਆਣਾ ਪੱਛਮੀ ਤੋਂ ਐਮਐਲਏ ਵੀ ਬਣ ਗਏ ਤੇ ਫਿਰ ਮੰਤਰੀ ਵੀ ਬਣ ਗਏ ਤੇ ਧੱਕੇ ਦੇ ਨਾਲ ਕਹਿੰਦੇ ਦੋ ਵੱਡੇ ਮਹਿਕਮੇ ਵੀ ਲੈ ਗਏ, ਉਹਨਾਂ ਦੇ ਅਸਤੀਫੇ ਦੇ ਕਾਰਨ ਖਾਲੀ ਹੋਈ ਸੀ। ਅੱਜ ਚੋਣ ਕਮਿਸ਼ਨ ਨੇ ਬਕਾਇਦਾ ਇਹਦਾ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ। 24 ਤਰੀਕ ਨੂੰ ਇਸ ਰਾਜ ਸਭਾ ਦੀ ਸੀਟ ਦੇ ਲਈ ਵੋਟਾਂ ਪਾਈਆਂ ਜਾਣਗੀਆਂ। 24 ਤਰੀਕ ਨੂੰ ਰਾਜ ਸਭਾ ਦੇ ਵਿੱਚ ਸੀਟ ਦੇ ਲਈ ਵੋਟਾਂ ਪਾਈਆਂ ਜਾਣਗੀਆਂ ਤੇ ਉਸੇ ਦਿਨ 5 ਵਜੇ ਗਿਣਤੀ ਹੋਵੇਗੀ। ਹਾਲਾਂਕਿ ਵੋਟਾਂ ਪੈਣ ਦੀ ਸੰਭਾਵਨਾ ਨਹੀਂ ਹੈ। ਆਮ ਆਦਮੀ ਪਾਰਟੀ ਕੋਲੇ ਇੰਨੇ ਕੁ ਐਮਐਲਏ ਹਨ ਕਿ ਉਹਨੂੰ ਵੋਟਾਂ ਪਾਉਣ ਦੀ ਲੋੜ ਨਹੀਂ ਪੈਣੀ, ਉਹਨੂੰ ਵੋਟਾਂ 'ਚ ਜਾਣ ਦੀ ਲੋੜ ਨਹੀਂ ਪੈਣੀ, ਬਸ਼ਰਤੇ ਕਿ ਕੋਈ ਕਾਗਜ਼ ਹੋਰ ਬੰਦਾ ਭਰ ਨਾ ਦਵੇ। ਜੇ ਕਿਸੇ ਹੋਰ ਨੇ ਕਾਗਜ਼ ਭਰਤੇ ਤਾਂ ਇਹਦਾ ਮਤਲਬ ਇਹ ਹੈ ਕਿ ਆਮ ਆਦਮੀ ਪਾਰਟੀ ਲਈ ਸਥਿਤੀਆਂ ਕਸੂਤੀਆਂ ਬਣ ਸਕਦੀਆਂ ਨੇ। ਜਿਸ ਪ੍ਰਕਾਰ ਆਮ ਆਦਮੀ ਪਾਰਟੀ ਦੇ ਅੰਦਰ ਇਸ ਸਮੇਂ ਖਿੱਚੋਤਾਣ ਹੈ, ਕਿਉਂਕਿ ਰਾਜ ਸਭਾ ਦੀ ਚੋਣ ਦੇ ਲਈ ਕੋਈ ਵੀ ਵਿਪ ਜਾਰੀ ਨਹੀਂ ਕੀਤਾ ਜਾ ਸਕਦਾ, ਤੇ ਐਸੇ ਵਿਚਕਾਰ ਆਮ ਆਦਮੀ ਪਾਰਟੀ ਦੇ ਐਮਐਲਏਆਂ ਦੇ 40-45 ਦੇ ਇੱਧਰ ਉੱਧਰ ਚੱਲਣ ਦੀਆਂ ਚਰਚਾਵਾਂ, ਕੋਈ ਕਹਿੰਦਾ ਮੇਰੀ ਜੇਬ 'ਚ ਨੇ, ਕੋਈ ਕਹਿੰਦਾ ਮੇਰੀ ਜੇਬ 'ਚ ਨੇ, ਤੇ ਹਾਲਾਤ ਕਿਸੇ ਨੂੰ ਨਹੀਂ ਪਤਾ। ਉਸ ਵਿਚਕਾਰ ਕਾਫੀ ਦਿੱਕਤਾਂ ਹੋ ਸਕਦੀਆਂ ਨੇ। ਅਦਰਵਾਈਜ਼ ਜੋ ਮੈਨੂੰ ਲੱਗਦਾ ਕਿ ਉਹਨਾਂ ਨੂੰ ਕੋਈ ਦਿੱਕਤ ਨਹੀਂ, ਜਿਹਨੂੰ ਵੀ ਉਹ ਟਿਕਟ ਦਊਗੀ ਆਮ ਆਦਮੀ ਪਾਰਟੀ, ਉਹ ਰਾਜ ਸਭਾ ਚਲੇ ਜਾਵੇਗਾ। 24 ਤਰੀਕ ਨੂੰ ਰਾਜ ਸਭਾ ਦੀ ਜਿਮਨੀ ਚੋਣ ਲਈ ਵੋਟਾਂ ਪੈਣੀਆਂ ਨੇ। ਉਧਰ ਸੰਗਰੂਰ ਦੇ ਵਿੱਚ ਆਮ ਆਦਮੀ ਪਾਰਟੀ ਦਾ ਖਿਲਾਰਾ ਠੱਲਣ ਦਾ ਨਾਂ ਨਹੀਂ ਲੈ ਰਿਹਾ। ਲਗਾਤਾਰ ਆਮ ਆਦਮੀ ਪਾਰਟੀ ਦੇ ਜਿਹੜੇ ਵਰਕਰ ਨੇ ਤੇ ਖਾਸ ਕਰਕੇ ਕਾਉਂਸਲਰ ਨੇ, ਉਹ ਆਮ ਆਦਮੀ ਪਾਰਟੀ ਦੇ ਜਿਹੜਾ ਨਗਰ ਕੌਂਸਲ ਦਾ ਪ੍ਰਧਾਨ ਹੈ ਉਹਦੇ ਖਿਲਾਫ ਝੰਡਾ ਚੁੱਕੇ ਹੋਏ ਨੇ, ਨਗਰ ਕੌਂਸਲ ਦਾ ਪ੍ਰਧਾਨ ਉਹਨਾਂ ਦੇ ਖਿਲਾਫ ਝੰਡਾ ਚੁੱਕੇ ਹੋਏ ਆ। ਤੇ ਇਸੇ ਵਿਚਕਾਰ ਕਿਹਾ ਜਾਂਦਾ ਹੈ ਕਿ ਇਹ ਲੜਾਈ ਕੌਂਸਲਰਾਂ ਤੇ ਪ੍ਰਧਾਨ ਦੀ ਨਹੀਂ ਹੈ, ਇਹ ਲੜਾਈ ਦਰਅਸਲ ਆਮ ਆਦਮੀ ਪਾਰਟੀ ਦੇ ਅੰਦਰ ਪਏ ਖਿਲਾਰੇ ਦਾ ਇੱਕ ਪ੍ਰਤੱਖ ਤੇ ਸੂਖਮ ਰੂਪ ਕਹਿ ਸਕਦੇ ਹਾਂ, ਪਰ ਇਹਦੀਆਂ ਜੜ੍ਹਾਂ ਬਹੁਤ ਡੂੰਘੀਆਂ ਨੇ। ਦਰਅਸਲ ਇਹ ਲੜਾਈ ਸੰਗਰੂਰ ਦੇ ਵਿੱਚ ਸ਼ਕਤੀਆਂ ਦੇ ਕੇਂਦਰਾਂ ਦੇ ਬਹੁਤ ਜ਼ਿਆਦਾ ਹੋਣ ਕਰਕੇ ਹੈ।
ਮੁੱਖ ਮੰਤਰੀ ਭਗਵੰਤ ਮਾਨ ਬਾਹੈਸੀਅਤ ਮੁੱਖ ਮੰਤਰੀ ਵੱਡਾ ਸ਼ਕਤੀ ਦਾ ਕੇਂਦਰ ਨੇ। ਅਮਨ ਅਰੋੜਾ ਜਿਹੜੇ ਹੈ, ਉਹ ਬਤੌਰ ਆਮ ਆਦਮੀ ਪਾਰਟੀ ਦੇ ਪ੍ਰਧਾਨ, ਪੰਜਾਬ ਦੇ ਕੈਬਨਿਟ ਮੰਤਰੀ ਪੰਜਾਬ ਦੇ, ਉਹ ਬਹੁਤ ਵੱਡਾ ਸ਼ਕਤੀ ਦਾ ਕੇਂਦਰ ਹੈ। ਫਿਰ ਹਰਪਾਲ ਚੀਮਾ ਨੇ। ਇਹ ਸਾਰੀਆਂ ਦੀਆਂ ਸਾਰੀਆਂ ਸ਼ਕਤੀਆਂ ਦੇ ਕੇਂਦਰਾਂ ਦੀ ਆਪਸੀ ਲੜਾਈ ਦਾ ਇਹ ਹਿੱਸਾ ਹੈ ਤੇ ਇਹਦਾ ਬਲਾਸਟ ਜਿਹੜਾ ਉਹ ਕਾਫੀ ਵੱਡੇ ਪੱਧਰ ਤੇ ਹੋ ਸਕਦਾ ਹੈ। ਅੱਜ ਕਿਹਾ ਜਾਂਦਾ ਹੈ ਕਿ ਬੀਬਾ ਨਰਿੰਦਰ ਕੌਰ ਭਰਾਜ ਪੰਜਾਬ ਦੇ ਸਥਾਨਕ ਸਰਕਾਰਾਂ ਬਾਰੇ ਵਜ਼ੀਰ ਡਾਕਟਰ ਰਵਜੋਤ ਸਿੰਘ ਹੋਰਾਂ ਨੂੰ ਮਿਲ ਕੇ ਆਏ ਆ, ਤਾਂ ਇਸ ਗੱਲ ਵੱਲ ਇਸ਼ਾਰਾ ਹੈ ਕਿ ਕੌਂਸਲ ਨੂੰ ਲੈ ਕੇ, ਨਗਰ ਕੌਂਸਲ ਨੂੰ ਲੈ ਕੇ, ਨਗਰ ਪ੍ਰੀਸ਼ਦ ਨੂੰ ਲੈ ਕੇ ਆਮ ਆਦਮੀ ਪਾਰਟੀ ਦੇ ਅੰਦਰ ਖਿੱਚੋਤਾਣ ਕਾਫੀ ਲੰਬੀ ਚੌੜੀ ਹੋ ਚੁੱਕੀ ਹੈ, ਜਿਹਦਾ ਧਮਾਕਾ 6-7 ਮਹੀਨਿਆਂ ਦੇ ਅੰਦਰ ਅੰਦਰ ਪੈ ਸਕਦਾ ਹੈ। ਕੁਝ ਵੀ ਹੋ ਸਕਦਾ ਹੈ। ਐਮਐਲਏ ਨਰਿੰਦਰ ਕੌਰ ਭਰਾਜ ਦੀ ਘੇਰਾਬੰਦੀ ਵਿਰੋਧੀ ਕਰ ਰਹੇ ਨੇ, ਵਿਰੋਧੀਆਂ ਦੀ ਘੇਰਾਬੰਦੀ ਬੀਬਾ ਜੀ ਕਰ ਰਹੇ ਨੇ। ਇਸੇ ਵਿਚਕਾਰ ਖਿੱਚੋਤਾਣ ਕਾਫੀ ਵੱਧ ਰਹੀ ਹੈ। ਐਸੀ ਅੱਜ ਟੈਲੀਫੋਨ ਕਰਕੇ ਸਮਾਂ ਲੈਣ ਦੀ ਕੋਸ਼ਿਸ਼ ਕੀਤੀ ਸੀ ਅਦਾਰਾ Lok Point News ਨੇ ਕਿ ਬੀਬਾ ਜੀ ਇਸ ਮਾਮਲੇ 'ਚ ਕੀ ਸੋਚਦੇ ਆ, ਪਰ ਉਹਨਾਂ ਵੱਲੋਂ ਫੋਨ ਤਾਂ ਚੱਕਿਆ ਗਿਆ, ਪਰ ਹਾਲੇ ਤੱਕ ਕੋਈ ਸਾਰਥਿਕ ਜਵਾਬ ਨਹੀਂ ਦਿੱਤਾ ਗਿਆ।